Sidhu ਦੇ ਜਾਣ ਬਾਅਦ ਮੂਸੇਵਾਲਾ ਪਰਿਵਾਰ ਦੋ ਸਾਲ ਇੱਕ ਵੱਡੇ ਪਹਾੜ ਜਿੱਡੇ ਦੁੱਖ ਚੋਂ ਹੋ ਕੇ ਗੁਜ਼ਰਿਆ ਸੀ, ਪਰ ਨਿੱਕੇ Sidhu ਦੇ ਆਉਣ ਨਾਲ ਕਿਤੇ ਨਾ ਕਿਤੇ ਜ਼ਰੂਰ Sidhu ਦੇ ਮਾਪਿਆਂ ਦਾ ਦੁੱਖ ਹਲਕਾ ਹੋਇਆ ਸੀ। ਪਰ ਬੀਤੇ ਕੱਲ੍ਹ ਤੋਂ ਇੱਕ ਵਾਰ ਫਿਰ Sidhu ਪਰਿਵਾਰ ਇੱਕ ਵੱਡੀ ਮੁਸੀਬਤ ਚੋਂ ਹੋ ਕੇ ਗੁਜ਼ਰ ਰਿਹਾ, ਕਿਉਂਕਿ ਪਿਛਲੇ ਦਿਨੀ ਸਿੱਧੂ ਮੂਸੇਵਾਲਾ ਦੇ ਬੁੱਤ ਤੇ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਤੇ ਗੈਂਗਸਟਰਾਂ ਵੱਲੋਂ Sidhu ਪਰਿਵਾਰ ਨੂੰ ਵੀ ਲਗਾਤਾਰ ਕਈ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਨੇ, ਜੋ ਕਿ ਇੱਕ ਬੇਹੱਦ ਮਾੜੀ ਅਤੇ ਸ਼ਰਮਨਾਕ ਗੱਲ ਵੀ ਆਪਾਂ ਕਹਿ ਸਕਦੇ ਹਾਂ। ਤੇ ਜਿਸ ਨੂੰ ਲੈ ਕੇ ਹੁਣ ਮਾਂ ਚਰਨ ਕੌਰ ਦੇ ਵੱਲੋਂ ਵੀ ਆਪਣੇ ਚਾਹੁਣ ਵਾਲਿਆਂ ਦੇ ਨਾਲ ਬੇਹੱਦ ਖਾਸ ਜਾਣਕਾਰੀ ਸਾਂਝੀ ਕਰੀ ਹੈ, ਕਿਉਂਕਿ ਮੂਸੇਵਾਲਾ ਕਤਲकांड 'ਚ ਜੋ ਇਨਵੈਸਟੀਗੇਸ਼ਨ ਹੋਈ ਸੀ, ਉਸ ਦੌਰਾਨ ਪਾਇਆ ਗਿਆ ਸੀ ਕਿ Sidhu ਦਾ ਕਿਸੇ ਵੀ ਗੈਂਗਸਟਰਵਾਦ ਦੇ ਨਾਲ ਕੋਈ ਵੀ ਲਿੰਕ ਨਹੀਂ ਸੀ ਤੇ ਉਹ ਬੇਕਸੂਰ ਸੀ। ਪਰ ਹੁਣ ਉਹਨਾਂ ਲੋਕਾਂ ਦੇ ਵੱਲੋਂ Sidhu ਦੇ ਮਾਪਿਆਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਤੇ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਜਿਸ ਨੂੰ ਲੈ ਕੇ ਹੁਣ ਮਾਂ ਚਰਨ ਕੌਰ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਮੇਰੇ ਪੁੱਤ ਸ਼ੁਭ ਨੂੰ ਇਹਨਾਂ ਪਾਪੀ ਗੈਂਗਸਟਰਾਂ ਨੇ ਬਿਨਾਂ ਕਿਸੇ ਗੱਲ ਤੋਂ ਸਿਰਫ ਫੇਮ ਦੇ ਲਈ ਮਾਰ ਦਿੱਤਾ ਸੀ, ਪਰ ਕੁਝ ਲੋਕ ਸਾਨੂੰ ਹੁਣ ਵੀ ਚੈਨ ਦੇ ਨਾਲ ਨਹੀਂ ਰਹਿਣ ਦੇ ਰਹੇ ਤੇ ਪ੍ਰਸ਼ਾਸਨ ਤੋਂ ਸ਼ੁਭਦੀਪ ਦੇ ਇਨਸਾਫ ਦੀ ਮੰਗ ਕਰਨਾ ਹੀ ਸਾਡੇ ਲਈ ਸਭ ਤੋਂ ਵੱਡਾ ਗੁਨਾਹ ਬਣਿਆ ਹੋਇਆ। ਸੋ ਬਾਕੀ ਜੇਕਰ ਤੁਸੀਂ ਵੀ ਮੂਸੇਵਾਲਾ ਪਰਿਵਾਰ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।